ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ, ਕਮੈਂਟ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਸੀਂ ਸਾਨੂੰ ਫੋਨ ਨਾ ਕਰੋ, ਤੁਸੀਂ WhatsApp ਤੇ ਬਾਇਓ ਡਾਟਾ ਸਿੱਧਾ ਭੇਜਿਆ ਕਰੋ। ਚੈਨਲ ਤੇ ਅੱਜ ਦੀ ਪਹਿਲੀ ਪ੍ਰੋਫਾਈਲ, ਨਾਮ ਸਿੰਘ, ਲੜਕਾ ਅਮਰੀਕਾ ਪੀਆਰ, ਜਨਮ ਤਰੀਕ ਸੱਤ ਪਹਿਲਾ ਮਹੀਨਾ ਉੱਨੀ ਸੌ ਅਠਾਸੀ, ਹਾਈਟ ਪੰਜ ਫੁੱਟ ਨੌਂ ਇੰਚ, ਕਾਸਟ ਮਜ਼੍ਹਬੀ ਸਿੱਖ, ਪੜ੍ਹਾਈ ਪਲੱਸ ਟੂ, ਸ਼ਹਿਰ ਜਲੰਧਰ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਮੈਡੀਕਲ ਲਾਈਨ 'ਚ ਹੋਵੇ, ਨਰਸਿੰਗ ਕੀਤੀ ਹੋਵੇ, ਲੜਕੀ ਸੋਹਣੀ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਪੰਝੱਤਰ ਦੋ ਸੌ ਅੱਸੀ ਸਤਾਈ ਤਿੰਨ ਸੌ ਸਤਾਈ, ਪੰਝੱਤਰ ਦੋ ਸੌ ਅੱਸੀ ਸਤਾਈ ਤਿੰਨ ਸੌ ਸਤਾਈ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਨਿਊਜ਼ੀਲੈਂਡ ਪੀਆਰ, ਜਨਮ ਤਰੀਕ ਸੱਤ ਗਿਆਰ੍ਹਵਾਂ ਮਹੀਨਾ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਸੱਤ ਇੰਚ, ਕਾਸਟ ਰਾਮਦਾਸੀਏ ਸਿੱਖ, ਸ਼ਹਿਰ ਪਟਿਆਲਾ, ਪੜ੍ਹਾਈ ਬੀਕਾਮ ਵਨ ਈਅਰ ਡਿਪਲੋਮਾ ਕੀਤਾ ਹੋਇਆ ਹੈ, ਡਿਪਲੋਮਾ ਬਿਜ਼ਨਸ ਦੋ ਸਾਲ ਦਾ ਡਿਪਲੋਮਾ ਇਹਨਾਂ ਦਾ ਕੁਕਿੰਗ ਦਾ ਕੀਤਾ ਹੋਇਆ ਹੈ। ਪਰਿਵਾਰ ਮੈਂਬਰ ਪਿਤਾ ਗੌਰਮੈਂਟ ਜੋਬ ਤੋਂ ਰਿਟਾਇਰ ਨੇ, ਮਾਤਾ ਹੈਡ ਟੀਚਰ ਨੇ, ਰਿਟਾਇਰ ਨੇ, ਇੱਕ ਭੈਣ ਕੈਨੇਡਾ ਵਿੱਚ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਇੰਡੀਆ ਤੋਂ ਜਾਂ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਤੋਂ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਚੁਰਾਨਵੇਂ ਇੱਕ ਸਤੱਤਰ ਸਤੱਤਰ ਅੱਠ ਸੌ ਸਤਾਰਾਂ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਵੈਸ਼ਨੂੰ, ਜਨਮ ਤਰੀਕ ਉੱਨੀ ਸੌ ਨੜਿਨਵੇਂ, ਕਾਸਟ ਜੱਟ ਸਿੱਖ, ਪੜ੍ਹਾਈ ਬੀ ਬੀ ਏ, ਸ਼ਹਿਰ ਫਤਿਹਗੜ੍ਹ ਸਾਹਿਬ, ਕੰਮ ਆਪਣੀ ਦੁਕਾਨ ਮੋਬਾਈਲਾਂ ਦੀ, ਜ਼ਮੀਨ ਅੱਠ ਕਿੱਲੇ ਅਤੇ ਸ਼ਹਿਰ ਦੇ ਵਿੱਚ ਪ੍ਰਾਪਰਟੀ, ਦੁਕਾਨ, ਪਲਾਟ, ਰੈਂਟ ਹਾਊਸ, ਇਹਨਾਂ ਦੀ ਡਬਲ ਸਟੋਰੀ ਕੋਠੀ ਸ਼ਹਿਰ ਦੇ ਵਿੱਚ। ਪਰਿਵਾਰ ਮੈਂਬਰ ਗੁਰਸਿੱਖ ਨੇ। ਮੰਗ ਖਾਨਦਾਨੀ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਨੜਿਨਵੇਂ ਇੱਕ ਸਤਵੰਜਾ ਤੀਹ ਅੱਠ ਸੌ ਉਨੱਤੀ, ਨੜਿਨਵੇਂ ਇੱਕ ਸਤਵੰਜਾ ਤੀਹ ਅੱਠ ਸੌ ਉਨੱਤੀ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਤੁਸੀਂ ਜਾਣਕਾਰੀ ਲੈ ਸਕਦੇ ਹੋ। ਨਾਮ ਸਾਜਨ ਕੱਕੜ, ਜਨਮ ਤਰੀਕ ਦੋ ਜੂਨ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਛੇ ਇੰਚ, ਏਰੀਆ ਫਰੀਦਕੋਟ, ਲੜਕਾ ਮੰਗਲੀਕ ਵੈਸ਼ਨੂੰ, ਪਰਿਵਾਰ ਵੀ ਵੈਸ਼ਨੂੰ, ਪੜ੍ਹਾਈ ਗ੍ਰੈਜੂਏਸ਼ਨ, ਫਾਰਮੇਸੀ, ਕੰਮ ਹੋਲਸੇਲ ਦਵਾਈਆਂ ਦਾ। ਪਰਿਵਾਰ ਮੈਂਬਰ ਮਾਤਾ, ਪਿਤਾ, ਇੱਕ ਭਰਾ ਵਿਆਹੇ ਹੋਏ ਨੇ।
ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ, ਕੋਈ ਮੰਗ ਨਹੀਂ ਹੈ। ਇਹਨਾਂ ਦਾ ਮੋਬਾਈਲ ਨੰਬਰ ਇਕਿਆਸੀ ਚਾਰ ਸੌ ਸਤਾਹਠ ਤਰਾਨਵੇਂ ਇੱਕ ਸੌ ਗਿਆਰਾਂ, ਇਕਿਆਸੀ ਚਾਰ ਸੌ ਸਤਾਹਠ ਤਰਾਨਵੇਂ ਇੱਕ ਸੌ ਗਿਆਰਾਂ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਅਮਨਪ੍ਰੀਤ ਸਿੰਘ, ਜਨਮ ਤਰੀਕ ਅਠਾਰਾਂ ਅੱਠਵਾਂ ਮਹੀਨਾ ਉੱਨੀ ਸੌ ਅਠਾਨਵੇਂ, ਗੋਤ ਮਲਕ, ਜ਼ਿਲ੍ਹਾ ਮਾਨਸਾ, ਪੜ੍ਹਾਈ ਡਾਕਟਰ ਬੀ ਏ ਐਮ ਐਸ, ਪੰਜ ਸਾਲ ਦੀ ਡਿਗਰੀ ਕੀਤੀ ਹੈ। ਜ਼ਮੀਨ ਛੇ ਕਿੱਲੇ, ਵੀਹ ਦੀ ਮੋਟਰ ਅਤੇ ਸੋਲਰ ਮੋਟਰ ਲੱਗੀ ਹੋਈ ਹੈ। ਪਰਿਵਾਰ ਮੈਂਬਰ ਪਿਤਾ ਵੀਰ ਡਾਕਟਰ, ਤੀਹ ਸਾਲ ਤੋਂ ਆਪਣਾ ਕਲੀਨਿਕ ਚਲਾਉਂਦੇ ਨੇ। ਮਾਤਾ ਸਰਕਾਰੀ ਨੌਕਰੀ ਕਰਦੇ ਨੇ ਪੀ ਜੀ ਆਈ ਵਿੱਚ। ਦਾਦਾ ਦਾਦੀ, ਸਾਰਾ ਪਰਿਵਾਰ ਅੰਮ੍ਰਿਤਧਾਰੀ ਗੁਰਸਿੱਖ ਪਰਿਵਾਰ ਹੈ। ਇਕੱਲਾ ਲੜਕਾ ਹੈ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਦੀ ਹਾਈਟ ਪੰਜ ਫੁੱਟ ਚਾਰ ਇੰਚ ਹੋਵੇ। ਲੜਕੀ doctor B A M S, doctor B H M S, doctor B D S, doctor M B B S ਜਾਂ ਐਮ ਏ ਬੀ ਐਡ ਕੀਤੀ ਹੋਵੇ ਅਤੇ ਟੈਟ ਕਲੀਅਰ ਹੋਵੇ ਜਾਂ ਬੀ ਏ ਈ ਟੀ ਟੀ ਕੀਤੀ ਹੋਵੇ, ਟੈਟ ਕਲੀਅਰ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਸਤਾਨਵੇਂ ਦੋ ਸੌ ਬਿਆਸੀ ਤਰਤਾਲੀ ਦੋ ਸੌ ਸਤਵੰਜਾ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਤੁਸੀਂ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਉਮਰ ਸਤਾਈ ਸਾਲ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਪੜ੍ਹਾਈ ਅੱਠਵੀਂ ਪਾਸ, ਜ਼ਿਲ੍ਹਾ ਬਰਨਾਲਾ, ਜ਼ਮੀਨ ਤਿੰਨ ਕਿੱਲੇ, ਲੜਕਾ ਵਧੀਆ ਕੰਮ ਕਰਦਾ ਹੈ। ਪਰਿਵਾਰ ਮੈਂਬਰ ਮਾਤਾ, ਇਕੱਲਾ ਲੜਕਾ ਹੈ। ਮੰਗ ਵਧੀਆ ਪਰਿਵਾਰ ਤੋਂ ਗਰੀਬ ਘਰ ਦੀ ਲੜਕੀ ਦੀ ਲੋੜ ਹੈ। ਲੜਕੀ ਤਲਾਕਸ਼ੁਦਾ ਹੋਵੇ, ਇਹਨਾਂ ਨੂੰ ਜਾਤੀ ਬੰਧਨ ਨਹੀਂ ਹੈ। ਇਹਨਾਂ ਦਾ ਮੋਬਾਈਲ ਨੰਬਰ ਚੁਰਾਸੀ ਦੋ ਸੌ ਚੁਹੱਤਰ ਚਾਲੀ ਇੱਕ ਸੌ ਪਚਾਨਵੇਂ, ਚੁਰਾਸੀ ਦੋ ਸੌ ਚੁਹੱਤਰ ਚਾਲੀ ਇੱਕ ਸੌ ਪਚਾਨਵੇਂ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਵੀਹ ਛੇਵਾਂ ਮਹੀਨਾ ਉੱਨੀ ਸੌ ਛਿਆਸੀ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਕਾਸਟ ਨਾਈ ਸਿੱਖ, ਕੰਮ ਪ੍ਰਾਈਵੇਟ ਜੋਬ, ਸੈਲਰੀ ਵੀਹ ਹਜ਼ਾਰ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਇੱਕ ਚਾਲੀ ਉਣਾਹਠ ਸੱਤ ਸੌ ਛਿਆਲੀ, ਅਠਾਨਵੇਂ ਇੱਕ ਸੌ ਚਾਲੀ ਉਣਾਹਠ ਸੱਤ ਸੌ ਛਿਆਲੀ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ।
ਨਾਮ ਸਿੰਘ, ਜਨਮ ਤਰੀਕ ਪੱਚੀ ਪਹਿਲਾ ਮਹੀਨਾ ਉੱਨੀ ਸੌ ਸਤਾਸੀ, ਕਾਸਟ ਜੱਟ ਸਿੱਖ, ਜ਼ਿਲ੍ਹਾ ਲੁਧਿਆਣਾ, ਲੜਕਾ ਤਲਾਕਸ਼ੁਦਾ, ਪੜ੍ਹਾਈ ਪਲੱਸ ਟੂ, ਕੋਰਸ ਕੁਕਿੰਗ ਦਾ, ਜ਼ਮੀਨ ਦੋ ਕਿੱਲੇ, ਪਰਿਵਾਰ ਮੈਂਬਰ ਮਾਤਾ ਪਿਤਾ, ਤਿੰਨ ਭੈਣ ਮੈਰਿਡ ਨੇ। ਲੜਕਾ ਪੁਰਤਗਾਲ ਸਿਟੀਜ਼ਨ ਹੈ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਸੋਲਾਂ ਬਾਰਾਂ ਪੰਜ ਸੌ ਛੇ, ਪਚਾਨਵੇਂ ਜ਼ੀਰੋ ਸੋਲਾਂ ਬਾਰਾਂ ਪੰਜ ਸੌ ਛੇ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਨੌ ਦਸਵਾਂ ਮਹੀਨਾ ਉੱਨੀ ਸੌ ਅਠਾਸੀ, ਲੜਕਾ ਤਲਾਕਸ਼ੁਦਾ, ਕਾਸਟ ਪਰਜਾਪਤ ਘੁਮਿਆਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਪਿੰਡ ਬੱਸੀ ਪਠਾਣਾ, ਕੰਮ ਕਾਰਪੈਂਟਰ, ਸੈਲਰੀ ਵੀਹ ਹਜ਼ਾਰ। ਪਰਿਵਾਰ ਮੈਂਬਰ ਪਿਤਾ ਨਿਊ ਹਾਲੈਂਡ, ਮਾਤਾ ਹਾਊਸ ਵਾਈਫ, ਇੱਕ ਭੈਣ ਮੈਰਿਡ ਨੇ। ਮੰਗ ਵਧੀਆ ਪਰਿਵਾਰ ਤੋਂ ਘਰੇਲੂ ਲੜਕੀ ਦੀ ਲੋੜ ਹੈ। ਲੜਕੀ ਤਲਾਕਸ਼ੁਦਾ, ਬਿਨਾਂ ਬੱਚੇ ਤੋਂ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਸੱਤ ਅਠਾਈ ਤਰਵੰਜਾ ਚਾਰ ਸੌ ਬਾਹਠ। ਇਹਨਾਂ ਨੂੰ ਕੋਈ ਜਾਤੀ ਬੰਧਨ ਨਹੀਂ ਹੈ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਤੁਸੀਂ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਅਮਰੀਕਾ ਪੀਆਰ, ਜਨਮ ਤਰੀਕ ਸੱਤ ਛੇਵਾਂ ਮਹੀਨਾ ਉੱਨੀ ਸੌ ਤਰਾਨਵੇਂ, ਹਾਈਟ ਪੰਜ ਫੁੱਟ ਦਸ ਇੰਚ, ਕਾਸਟ ਪਰਜਾਪਤ ਘੁਮਿਆਰ, ਗੋਤ ਗੋਰਾ, ਪੜ੍ਹਾਈ BTech computer science, M S C computer science, P H D data science ਇਹਨਾਂ ਨੇ ਕੋਰਸ ਅਮਰੀਕਾ ਵਿੱਚ ਕੀਤਾ ਹੈ। ਕੰਮ ਪਰਫਿਊਮ ਸਟੋਰ ਨੇ ਇਹਨਾਂ ਦੇ। ਪਰਿਵਾਰ ਮੈਂਬਰ ਪੰਜਾਬ ਤੋਂ ਅੰਮ੍ਰਿਤਸਰ ਤੋਂ ਨੇ, ਪਿਤਾ ਮਾਤਾ, ਇੱਕ ਭਰਾ ਕੈਨੇਡਾ ਵਿੱਚ ਹੈ। ਲੜਕੀ ਨੇ ਸਿਟੀਜ਼ਨ ਅਪਲਾਈ ਕੀਤਾ ਹੋਇਆ ਹੈ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਤਰਾਨਵੇਂ ਦੋ ਸੌ ਅਠਾਈ ਛੱਤੀ ਅੱਠ ਸੌ ਚੁਰਾਸੀ, ਤਰਾਨਵੇਂ ਦੋ ਸੌ ਅਠਾਈ ਛੱਤੀ ਅੱਠ ਸੌ ਚੁਰਾਸੀ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ ਦਸ ਛੇਵਾਂ ਮਹੀਨਾ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਪੰਜ ਇੰਚ, ਕਾਸਟ ਮਹਿਰਾ ਸਿੱਖ, ਪੜ੍ਹਾਈ ਐਮ ਏ, ਕੋਰਸ ਕੰਪਿਊਟਰ ਦਾ ਇੱਕ ਸਾਲ ਦਾ ਕੀਤਾ ਹੋਇਆ ਹੈ। ਆਈਲੈਟਸ ਪੰਜ ਪੁਆਇੰਟ ਪੰਜ ਬੈਂਡ ਆਏ ਹੋਏ ਨੇ। ਕੰਮ ਇਹ ਪ੍ਰਾਈਵੇਟ ਜੋਬ ਕਰਦੇ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਲੜਕਾ ਐਨ ਆਰ ਆਈ ਹੋਵੇ ਜਾਂ ਗੌਰਮੈਂਟ ਜੋਬ ਕਰਦਾ ਹੋਵੇ ਜਾਂ ਬਾਹਰ ਜਾਣ ਲਈ ਖਰਚਾ ਕਰਨ ਵਾਲਾ ਲੜਕਾ ਚਾਹੀਦਾ ਹੈ। ਇਹਨਾਂ ਦਾ ਮੋਬਾਈਲ ਨੰਬਰ ਪੰਝੱਤਰ ਦੋ ਸੌ ਉਨਾਸੀ ਇਕਾਨਵੇਂ ਇੱਕ ਪਚਾਨਵੇਂ, ਦੂਜਾ ਮੋਬਾਈਲ ਨੰਬਰ ਸਤਾਸੀ ਦੋ ਸੌ ਅਠਾਸੀ ਤੇਰ੍ਹਾਂ ਤਿੰਨ ਬਾਈ, ਸਤਾਸੀ ਦੋ ਸੌ ਅਠਾਸੀ ਤੇਰਾਂ ਤਿੰਨ ਸੌ ਬਾਈ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਨਾਮ ਕੌਰ, ਲੜਕੀ ਕੈਨੇਡਾ ਪੀਆਰ, ਜਨਮ ਤਰੀਕ ਵੀਹ ਨੌਵਾਂ ਮਹੀਨਾ ਉੱਨੀ ਸੌ ਅਠਾਸੀ, ਹਾਈਟ ਪੰਜ ਫੁੱਟ ਇੱਕ ਇੰਚ, ਜ਼ਿਲ੍ਹਾ ਮੋਗਾ, ਪੜ੍ਹਾਈ ਪਲੱਸ ਟੂ, ਕੋਰਸ ਨੈਨੀ ਦਾ ਕੀਤਾ ਹੋਇਆ ਹੈ, ਕੰਮ day care job in Canada, caste ਰਾਮਗੜ੍ਹੀਏ, ਪਰਿਵਾਰ ਮੈਂਬਰ ਪਿਤਾ, ਮਾਤਾ, ਇੱਕ ਭਰਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਲੜਕਾ U S A P R ਹੋਵੇ ਜਾਂ ਆਸਟ੍ਰੇਲੀਆ ਪੀ ਆਰ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਪੰਜ ਉਣਾਹਠ ਛਿਆਨਵੇਂ ਛੇ ਛਿਆਨਵੇਂ, ਅਠਾਨਵੇਂ ਪੰਜ ਉਣਾਹਠ ਛਿਆਨਵੇਂ ਛੇ ਛਿਆਨਵੇਂ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਸਾਡੇ ਦਿੱਤੇ ਹੋਏ WhatsApp number 'ਤੇ ਤੁਸੀਂ ਆਪਣਾ ਪੂਰਾ ਬਾਇਓਡਾਟਾ ਭੇਜਿਆ ਕਰੋ। ਨਾਮ, ਜਨਮ ਤਰੀਕ, ਪੜ੍ਹਾਈ, ਹਾਈਟ, ਕੰਮ, ਪਰਿਵਾਰ ਮੈਂਬਰ, ਮੰਗ ਮੰਗ ਪੂਰਾ ਲੈ ਕੇ ਬਾਇਓਡਾਟਾ ਸਾਡੇ WhatsApp number 'ਤੇ ਭੇਜਿਆ ਕਰੋ। ਤੁਸੀਂ ਸਾਨੂੰ ਫੋਨ ਨਾ ਕਰੋ, ਤੁਸੀਂ WhatsApp 'ਤੇ ਸਿੱਧਾ ਆਪਣਾ ਬਾਇਓਡਾਟਾ ਭੇਜਿਆ ਕਰੋ। ਵੀਡੀਓ ਨੂੰ ਤੁਸੀਂ ਪੂਰਾ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਰੱਬ ਨੇ ਬਣਾਈਆਂ ਜੋੜੀਆਂ ਚੈਨਲ 'ਤੇ ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।